ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ Mehar Boutique 'ਚ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਜੀ। ਆਪਾਂ ਕੋਲ ਅੱਜ ਬਹੁਤ ਸੋਹਣੇ ਸੂਟ ਆਏ ਆ ਜੀ। ਔਰ ਤੁਹਾਨੂੰ ਵੀ ਪਤਾ ਹੈ ਕਿ ਜਿਵੇਂ ਹੁਣ ਮੌਸਮ ਚੇਂਜ ਹੋ ਗਿਆ ਅਤੇ ਉਹਦੇ ਹਿਸਾਬ ਨਾਲ ਆਪਾਂ ਕੋਲ ਸਟੱਫ ਆਇਆ, ਗਰਮ ਨਾ ਗਰਮੀ ਹੈ ਹੁਣ ਨਾ ਸਰਦੀ ਹੈ, ਜੋ ਵਿੱਚ ਮਾਰਚ ਅਪ੍ਰੈਲ ਦਾ ਮੌਸਮ ਹੁੰਦਾ, ਉਹਦੇ ਰਿਲੇਟਿਡ ਸੂਟ ਆਏ ਹੋਏ ਆ ਆਪਾਂ ਕੋਲ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਜੀ। ਇਹ ਸਟਨ ਕਰੇਪ ਦਾ ਸੂਟ ਹੈ, ਸਕਾਈ ਕਲਰ ਦਾ। ਔਰ ਜੋ ਆਪਾਂ ਕੋਲ ਕਲਰ ਵੀਡੀਓ 'ਚ ਆ ਰਿਹਾ ਹੈ, ਬਿਲਕੁਲ ਸੇਮ ਕਲਰ ਹੈ। ਔਰ ਸਕਾਈ ਕਲਰ ਦੇ ਨਾਲ ਹੀ ਬਿਲਕੁਲ ਲਾਈਟ ਕਲਰ ਦੀ ਬਾਟਮ ਹੈ, ਜੋ ਇਸ ਦਾ ਬੇਸ ਹੈ, ਬੇਸ ਦੇ ਨਾਲ ਦੀ। ਔਰ ਸਾਰਾ ਹੀ ਸੂਟ ਕਰੇਬ ਦੇ ਨਾਲ ਹੀ ਹੈ, ਕਰੇਬ ਦੀ ਬਾਟਮ ਹੈ ਜੀ। ਔਰ ਸ਼ਰਟ ਵੀ ਕਰੇਬ ਦੀ ਹੈ, ਸਟਨ ਕਰੇਬ ਹੈ। ਔਰ ਬਣਿਆ ਹੋਇਆ ਸੂਟ ਬਹੁਤ ਸੋਹਣਾ ਲੱਗਦਾ। ਇਸ ਸੂਟ ਨੂੰ ਤੁਸੀਂ ਮਤਲਬ ਬਸ ਸਟਿਚਿੰਗ ਜੋ ਹੈ ਉਹ ਬਹੁਤ ਸੋਹਣੀ ਹੋਣੀ ਚਾਹੀਦੀ ਆ, ਉਸ ਤੋਂ ਬਿਨਾਂ ਇਸ ਸੂਟ ਨੂੰ ਕਿਸੇ ਵੀ ਲੈਸ ਪਾਈਪਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸੂਟ ਬਹੁਤ ਸੋਹਣਾ ਬਣਦਾ। ਅਤੇ ਉਹ ਤੋਂ ਦੂਜੇ ਨੰਬਰ 'ਤੇ ਆਪਾਂ ਕੋਲ ਹੈਗਾ ਜੀ ਸੂਟ ਔਰਗੈਂਜ਼ਾ, ਔਰਗੈਂਜ਼ਾ ਪੇਂਟ ਦੇ ਨਾਲ ਹੀ ਰੈਡੀ ਹੈ। ਅਤੇ ਕਲਰ ਹੈ ਜੀ ਲਾਈਟ ਘੀਆ ਕਲਰ, ਨਾਲ ਮਸ਼ਲੀਨ ਦੀ ਸਲਵਾਰ ਹੈ। ਅਤੇ ਇਹਦੇ ਵਿੱਚ ਕੀ ਹੈ, ਆਪਾਂ ਮਤਲਬ ਸ਼ਰਟ ਦੇ ਵਿੱਚ ਹੀ ਲਾਈਨਿੰਗ ਦੀ ਜ਼ਰੂਰਤ ਹੈ, ਸਲਵਾਰ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਜੇ ਆਪਾਂ ਸੂਟ ਵਿਦ ਦੁਪੱਟਾ ਲੈਂਦੇ ਹਾਂ ਤਾਂ 1600-1700 ਦਾ ਸੂਟ ਆਏਗਾ ਜੀ, ਜੇ ਵਿਦਆਊਟ ਦੁਪੱਟਾ ਲੈਂਦੇ ਹਾਂ ਤਾਂ 1200 ਦਾ ਸੂਟ ਹੈ ਜੀ। ਅਤੇ ਇਹ ਸੂਟ ਦੀ ਵੀ ਸੇਮ ਕੋਸਟ ਹੈ ਜੀ ਅਤੇ ਇਹਦੀ ਵੀ ਸੇਮ ਕੋਸਟ ਹੈ। ਇਹਦੇ ਨਾਲ ਦੁਪੱਟਾ ਵੀ ਘੀਆ ਕਲਰ ਦਾ ਹੀ ਰੈਡੀ ਹੋਏਗਾ, ਔਰਗੈਂਜ਼ਾ ਦਾ ਦੁਪੱਟਾ ਹੋਏਗਾ ਜੀ। ਜੇ ਕਿਸੇ ਨੂੰ ਵੀ ਇੱਦਾਂ ਦੇ ਮਤਲਬ ਸੂਟ ਰੈਡੀ ਪੇਂਟ ਵਾਲੇ ਔਰਗੈਂਜ਼ਾ ਦੇ ਲੈਣੇ ਹੋਣ ਤਾਂ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਅਤੇ ਫਿਰ ਸਾਡੇ ਕੋਲ ਤੀਜੇ ਨੰਬਰ 'ਤੇ ਹੈਗੀ ਹੈ ਜੀ ਵਿਸਕੋਸ ਔਰਗੈਂਜ਼ਾ। ਇਹ ਦੇਖ ਸਕਦੇ ਹੋ ਤੁਸੀਂ, ਟਾਈ ਐਂਡ ਡਾਈ the stuff ਹੈ। ਸਾਰੇ ਸੂਟ ਨੂੰ ਟਾਈ ਐਂਡ ਡਾਈ ਹੈ। ਇਹ ਸ਼ਰਟ ਹੈ ਜੀ ਟਾਈ ਐਂਡ ਡਾਈ ਦੀ ਔਰ ਬੇਬੀ ਪਿੰਕ ਕਲਰ ਦੀ ਨਾਲ ਬਾਟਮ ਹੈ।
ਜੋ ਸ਼ਰਟ ਦਾ ਬੇਸ ਹੈ ਜੀ, ਬੇਸ ਦੇ ਨਾਲ ਦੀ ਹੀ ਇਹ ਬਾਟਮ ਹੈ ਜੀ, ਬਿਲਕੁਲ ਮੈਚ ਕਰਦੀ ਹੈ। ਸ਼ਾਇਦ ਫੋਟੋ 'ਚ ਥੋੜ੍ਹਾ ਬਹੁਤਾ ਮਤਲਬ ਫਰਕ ਆ ਸਕਦਾ। ਉਹ ਤੋਂ ਬਾਅਦ ਇਹਦਾ ਕਲਰ ਆ ਗਿਆ ਜੀ ਪੀਚ ਕਲਰ। ਪੀਚ ਕਲਰ ਵੀ ਟਾਈ ਐਂਡ ਡਾਈ ਦਾ ਹੀ ਹੈ ਜੀ। ਸਲਵਾਰ ਪਲੇਨ ਹੈ ਇਹਦੀ। ਸੂਟ ਦੀ ਗੈਟਅਪ ਇੱਕ ਨੰਬਰ ਆਏਗੀ ਜੀ ਬਣ ਕੇ। ਤੀਜੇ ਨੰਬਰ ਤੇ ਆਪਾਂ ਕੋਲ ਹੈਗਾ ਜੀ ਇਹਦਾ ਫਿਰੋਜੀ ਕਲਰ। ਸਲਵਾਰ ਜੋ ਹੈ ਮਸ਼ਲੀਨ ਦੀ ਹੈ ਜੀ। ਪੂਰੀ ਕੱਟ 2.5 ਮੀਟਰ ਦੀ ਮਿਲੇਗੀ। ਜੇ ਕਿਸੇ ਦੀ ਡਿਮਾਂਡ 3 ਮੀਟਰ ਸਲਵਾਰ ਦੀ ਵੀ ਹੋਵੇ, ਆਪਾਂ ਤੁਹਾਨੂੰ 3 ਮੀਟਰ ਦੀ ਕੱਟ ਵੀ ਦੇ ਸਕਦੇ ਹਾਂ ਜੀ। ਹੁਣ ਮੈਂ ਤੁਹਾਨੂੰ ਰਿਪੀਟ ਇੱਕ ਵਾਰ ਦਿਖਾਉਣ ਲੱਗੀ ਹਾਂ ਜੀ। ਇਹ ਹੋ ਗਿਆ ਟਾਈ ਐਂਡ ਡਾਈ ਦਾ ਫਿਰੋਜੀ ਕਲਰ, ਫਿਰ ਟਾਈ ਐਂਡ ਡਾਈ ਦਾ ਹੈਗਾ ਜੀ ਪੀਚ ਕਲਰ, ਫਿਰ ਪਿੰਕ ਕਲਰ ਆ ਗਿਆ ਜੀ। ਉਹ ਤੋਂ ਬਾਅਦ ਘੀਆ ਕਲਰ ਜੋ ਹੈਗਾ, ਇਹ ਔਰਗੈਂਜ਼ਾ ਪੇਂਟ ਦੇ ਨਾਲ ਰੈਡੀ ਹੈ ਜੀ। ਉਹ ਤੋਂ ਬਾਅਦ ਆ ਗਿਆ ਜੀ ਸਟਨ ਕਰੇਪ ਦਾ ਸੂਟ। ਕਿਸੇ ਨੂੰ ਵੀ ਕੋਈ ਵੀ ਸੂਟ ਪਸੰਦ ਹੋਵੇ ਤਾਂ ਤੁਸੀਂ ਇਸੇ ਟਾਈਪ ਦੇ ਸੂਟ ਮੰਗਵਾਉਣ ਵਾਸਤੇ ਵੀ ਸਾਨੂੰ ਕਾਲ ਮੈਸੇਜ ਕਰ ਸਕਦੇ ਹੋ ਜੀ। ਅਤੇ ਇੱਦਾਂ ਹੀ ਸਾਡੇ ਵੀਡੀਓਜ਼ ਨੂੰ ਅੱਗੇ ਮਤਲਬ ਸ਼ੇਅਰ ਕਰਿਆ ਕਰੋ ਜੀ, ਅਤੇ ਹੋਰ ਵੀ ਵਧੀਆ ਵਧੀਆ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ। ਲਾਈਕ ਅਤੇ ਫੋਲੋ ਕਰਨਾ ਨਾ ਭੁੱਲੋ ਜੀ। ਓਕੇ, thank you ਜੀ।